ਵਾਹਿਗੁਰੂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋ ਸਕਦਾ ਹੈ। ਅੰਦਰੋਂ ਬਾਹਰੋਂ ਇੱਕ ਹੋਣਾ ਪਏਗਾ। ਅੱਖਾਂ ਰਸਤਾ ਵੇਖਣਗੀਆਂ, ਪੈਰਾਂ ਨਾਲ ਚੱਲਣਾ ਪਏਗਾ, ਮਨ ਨਾਲ ਸਮਝਣਾ ਪਏਗਾ। ਸੋ ਸਿਆਣਾ ਪੁਰਸ਼ ਜੇ ਰਸਤੇ ਦਾ ਪਤਾ ਨਹੀਂ, ਇੱਕ ਥਾਂ ਬਹਿ ਜਾਏਗਾ। ਸੋ ਜੇ ਸਾਨੂੰ ਨਹੀਂ ਪਤਾ, ਫਿਰ ਗਲਤ ਤੇ ਨਾ ਗਏ। ਇਹ ਜਿਵੇਂ ਦਿੱਲੀ ਨੂੰ ਸਾਰੇ ਰਸਤੇ ਹਨ, ਚਾਹੇ ਵਲਾ ਪੈਂਦਾ ਹੈ, ਚਾਹੇ ਘੁੰਮ ਘੁਮਾ ਕੇ ਦਿੱਲੀ ਨੂੰ ਰਸਤੇ ਸਾਰੇ ਹੀ ਹਨ। ਦਿਲ ਵਾਲਿਆਂ ਦੀ ਦਿੱਲੀ ਹੈ। ਗੁਰਮਤਿ ਇਤਿਹਾਸ ਸਾਨੂੰ ਸਿੱਖਿਆ ਦਿੰਦਾ ਹੈ, ਕਿਉਂਕਿ ਉਦੋਂ 500 ਸਾਲ ਪੁਰਾਣੀ ਗੱਲ ਹੈ। ਪਹਿਲੋਂ ਖੂਹ ਸੀ, ਬਲਦ ਸੀ। ਅਸੀਂ ਜੰਗਲ 'ਚ ਰਹੇ, ਜੰਗਲਾਂ 'ਚ ਫਿਰ ਇਹ ਜਾਨਵਰਾਂ ਨੂੰ ਵਰਤਿਆ ਢੋਆ ਢੁਆਈ ਲਈ। ਅੱਜ ਸਾਹਮਣੀ ਨਹਿਰ ਵੇਖਦੇ ਹੋ, ਇਹ ਗਧੇ, ਖੱਚਰਾਂ, ਖੋਤਿਆਂ ਨਾਲ ਪੱਟੀ ਗਈ। ਸੋ ਉਦੋਂ ਸਾਧਨ ਇਹੋ ਜਿਹੇ ਸਨ। ਘੋੜਾ ਬਹੁਤ ਭੱਜ ਸਕਦਾ ਹੈ, ਬੰਦਾ, ਮਨੁੱਖ ਨਹੀਂ। ਮੱਛੀ ਜਲ 'ਚ ਬਹੁਤ ਤਰ ਸਕਦੀ ਹੈ, ਉਹ ਜਿੱਧਰੋਂ ਪਾਣੀ ਆਉਂਦਾ ਉੱਧਰ ਨੂੰ ਜਾਂਦੀ ਹੈ। ਅਸੀਂ ਨਹੀਂ। ਇਹ ਹਾਥੀ ਬਹੁਤ ਵਜ਼ਨ ਉਠਾ ਸਕਦਾ ਹੈ, ਢੋਆ ਢੁਆਈ। ਅਸੀਂ ਨਹੀਂ। ਅਸੀਂ ਪੜਾਅ ਨੂੰ ਮੰਜ਼ਲ ਸਮਝ ਗਏ, ਘਰ ਨੂੰ ਘਰ ਸਮਝਣਾ ਸੀ। ਇਹ ਰੈਣ ਬਸੇਰਾ ਸੀ। ਇਹ ਸਰੀਰ ਸਾਡਾ ਨਹੀਂ ਹੈ, ਦਾਨ 'ਚ ਮਿਲਿਆ ਸਾਨੂੰ, ਕਿਸੇ ਦੀ ਅਮਾਨਤ ਹੈ। ਅਮਾਨਤ 'ਚ ਖਿਆਨਤ ਨਹੀਂ ਕਰਨੀ ਪਿਆਰੇ।
ਸੋ ਦਾਨ ਚ ਮਿਲਿਆ ਹੈ ਇਹ ਸਰੀਰ, ਤਨ, ਮਨ, ਧਨ, ਸਭ ਕੁਝ ਉਹਦਾ ਹੀ ਹੈ। ਸਾਡਾ ਕੀ ਹੈ? ਸਾਡਾ ਹਉ ਮੈਂ, ਮੈਂ, ਮੈਂ ਕੀਤਾ, ਮੈਂ ਕੀਤਾ। ਤੂੰ ਮਰ ਕੇ ਵੇਖ ਲੈ, ਸੰਸਾਰ ਚੱਲਦਾ ਰਹਿਣਾ ਹੈ। ਠੀਕ ਹੈ, ਜਿੰਨਾ ਤੂੰ ਜੇ 100 ਰੁਪਈਆ ਠੀਕ ਹੈ, 100 ਦਾ ਮਾਣ ਕਰਨਾ ਕੋਈ ਗੱਲ ਨਹੀਂ। ਅਸੀਂ ਨਾ ਪੰਜਾਬੀ ਬਹੁਤ ਫੁਕਰੇ ਹਾਂ। ਅਸੀਂ ਜਾਂ ਤੇ ਗੁਲਾਮ ਬਣਾ ਕੇ ਜਾਂ ਹੁਕਮਰਾਨ ਬਣ ਕੇ ਰਾਜ ਕਰਦੇ ਹਾਂ। ਜਿੱਥੇ ਸਾਡਾ ਰੋਹਬ ਚੱਲਦਾ ਹੈ, ਉਹਨੂੰ ਗੁਲਾਮ ਬਣਾਉਂਦੇ ਹਾਂ। ਜਿੱਥੇ ਸਾਡੇ ਤੋਂ ਵੱਡਾ ਹੈ, ਉੱਚਾ ਹੈ, ਉੱਥੇ ਅਸੀਂ ਹੱਥ ਜੋੜਦੇ ਹਾਂ। ਸੋ ਅਸੀਂ ਐ ਹਾਂ ਨਹੀਂ। ਭਗਤਾਂ ਤੇ ਸੰਸਾਰੀਆਂ ਦਾ ਕੀ ਫਰਕ ਹੈ? ਭਗਤ ਬਰਾਬਰ, ਜਿਵੇਂ ਕੰਪਿਊਟਰ ਕਰਾਹ ਨਹੀਂ ਵੱਜਦਾ, ਬਰਾਬਰ। ਜੋ ਪੈਸੇ ਘੱਟ ਹੋਣ, ਵੱਧ ਹੋਣ, ਦੁੱਖ ਹੋਏ, ਸੁੱਖ ਹੋਏ, ਬਰਾਬਰ ਚੱਲਦੇ ਹਨ, ਇੱਕ ਰਸ। ਅਸੀਂ ਸੰਸਾਰੀ ਨਹੀਂ, ਅਸੀਂ ਛੋਟਿਆਂ ਨੂੰ ਗੁਲਾਮ ਬਣਾਉਂਦੇ ਹਾਂ। ਸਾਡੀ ਪੰਜਾਬੀਆਂ ਦੀ ਇਹ ਫਿਤਰਤ ਹੈ, ਵੱਡਿਆਂ ਦੇ ਅਸੀਂ ਗੁਲਾਮ ਬਣ ਕੇ ਰਹਿੰਦੇ ਹਾਂ। ਸੋ ਭਗਤ ਨਾ ਡਰਾਉਂਦੇ ਹਨ, ਨਾ ਡਰਦੇ ਹਨ, ਬੇਪਰਵਾਹ ਰਹਿੰਦੇ ਹਨ, ਲਾਪਰਵਾਹ ਨਹੀਂ ਹੁੰਦੇ, ਆਪਣੀ ਡਿਊਟੀ ਨਿਭਾ ਰਹੇ ਹਨ। ਸਾਨੂੰ ਆਪਣੇ ਪੁੱਤਰ ਦਿਸਦੇ ਹਨ, ਉਹਨਾਂ ਨੂੰ ਸਾਰਿਆਂ ਦੇ ਪੁੱਤਰ ਆਪਣੇ ਦਿਸਦੇ ਹਨ। ਭੈਣ ਦਿਸਦੀ ਹੈ, ਮਾਤਾ ਦਿਸਦੀ ਹੈ, ਬਜ਼ੁਰਗ ਦਿਸਦਾ ਹੈ। ਆਹ ਫਰਕ ਹੈ ਸਾਡੀ ਸੋਚਣੀ ਔਰ ਉਹਨਾਂ ਭਗਤਾਂ ਦੀ ਸੋਚਣੀ, ਦਿਨ ਰਾਤ ਦਾ ਫਰਕ ਹੈ, ਬਹੁਤ ਦੂਰੀਆਂ ਹਨ। ਸੋ ਗੁਰਬਾਣੀ ਪੜ੍ਹਨੀ, ਵਿਚਾਰਨੀ, ਸਮਝਣੀ, ਇਹ ਵਿਰਲੇ ਦਾ ਵਿਸ਼ਾ ਹੈ ਲੱਖਾਂ ਕਰੋੜਾਂ ਚੋਂ। ਠੀਕ ਹੈ, ਸਕੂਲ 'ਚ ਪੜ੍ਹਨਾ ਸੀ, ਸਕੂਲ ਨੂੰ ਛੱਡਣਾ ਸੀ, ਅਸੀਂ ਤੇ ਪ੍ਰੀਤ ਪਾ ਕੇ ਬਹਿ ਗਏ। ਆਹ ਮੇਰਾ ਝਾੜੂ, ਇੱਥੇ ਮੈਂ ਬਹਿ ਕੇ ਬਰਤਨ ਮਾਂਜਣਾ। ਮੈਂ ਮੇਰੀ ਆ ਗਈ ਗੁਰੂ ਘਰ ਨਾ। ਅੱਜ ਘਰਾਂ ਨਾਲੋਂ ਜ਼ਿਆਦਾ ਕਲੇਸ਼ ਹੈ, ਝਗੜੇ ਹਨ, ਮਾਇਆ ਦੇ ਝਗੜੇ। ਸੋ ਮਾਇਆ ਤੋਂ ਤੇ ਦੂਰ ਹੋਣਾ ਸੀ। ਅਸੀਂ ਆਹਨੇ ਆ ਜਾਓ, ਆ ਜਾਓ। ਇਹ ਲੋਭ ਨੂੰ, ਲਾਲਚ ਨੂੰ, ਇਹ ਲਬ, ਲੋਭ, ਹੰਕਾਰ, ਇਹਨੂੰ ਸਗੋਂ ਪੱਠੇ ਪੈਂਦੇ ਹਨ। ਵੱਡਾ ਜਵਾਨ ਹੋ ਰਿਹਾ ਹੈ। ਬੱਚੇ ਨੂੰ ਕੀ ਹੈ, ਬੱਚਾ ਕਿਉਂ ਉਹਦਾ ਸਰੀਰ ਪਿਆਰਾ ਲੱਗਦਾ ਹੈ? ਰੱਬ ਵਰਗਾ ਚਿਹਰਾ ਹੁੰਦਾ ਹੈ, ਉਹ ਨਿਰਵੈਰ ਹੈ, ਨਿਰਭਉ ਹੈ, ਪਰਮਾਤਮਾ ਵਾਲੇ ਉਹਦੇ 'ਚ ਗੁਣ ਹਨ। ਅਸੀਂ ਸਿਖਾਉਂਦੇ ਹਾਂ ਉਹਨੂੰ ਸਾਰੀ ਸਿੱਖਿਆ, ਇਹਦੇ ਘਰ ਨਾ ਜਾਈਂ, ਇਹ ਨਾ ਕਰੀਂ, ਦਾਦੂ ਕੋਲ ਨਾ ਜਾਈਂ, ਸਾਰੀ ਸਿੱਖਿਆ ਅਸੀਂ ਦਿੰਦੇ ਹਾਂ। ਸੋ ਬੱਚਿਆਂ ਵਾਲੀ ਮੱਤ ਧਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ।
ਇਹ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਅਸੀਂ ਰੋਗੀ ਹਾਂ, ਮਾਨਸਿਕ, ਆਰਥਿਕ, ਧਾਰਮਿਕ। ਸੋ ਜੋ ਅਸੀਂ ਧਾਰਮਿਕ ਬਣੇ ਹਾਂ, ਇੱਕ ਦੋ ਪੈਸੇ ਵੀ ਕਦਰ ਨਹੀਂ। ਅੱਗੇ ਸਾਚੇ ਦਰਬਾਰ 'ਚ ਨਹੀਂ, ਤੈਨੂੰ ਮੰਨਿਆ ਨਹੀਂ ਜਾਣਾ। ਸੋ ਸਾਨੂੰ ਪੜ੍ਹਾਇਆ ਹੀ ਸਾਡੇ ਖੂਨ 'ਚ ਹੀ ਹੈ, ਉਲਟਾ ਹੀ ਪੜ੍ਹਾਇਆ ਗਿਆ। ਇਹ ਭਗਤ ਵਿਰਲੇ ਹਨ। ਆ ਬੈਠੇ 35-36 ਭਗਤ ਗੁਰੂ ਸਾਹਿਬਾਨ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਇਹ ਧਰਤੀ ਸੂਰਜ ਚੰਦਰਮਾ ਰਹੇ ਨਾ ਰਹੇ, ਉਹਨਾਂ ਦੇ ਜੁਗੋ ਜੁਗ ਇਹ ਜੈ ਜੈਕਾਰ ਹੁੰਦੀ ਰਹੇਗੀ। ਸੋ ਜਿਹਨੂੰ ਯਾਦ ਕਰਦੇ ਹਾਂ, ਉਹਦੇ ਨਾਲ ਰਿਸ਼ਤਾ ਬਣਿਆ ਰਹਿੰਦਾ ਹੈ। ਜਿਹਨੂੰ ਅਸੀਂ ਵੇਖਿਆ ਹੀ ਨਹੀਂ, ਉਹਦੀ ਗੱਲ ਕੀ ਕਰੀਏ ਉਹਦੇ ਬਾਰੇ। ਇਹ ਕਰੋੜਾਂ ਦਾ, ਅਰਬਾਂ ਖਰਬਾਂ ਦਾ ਜੇ ਜਹਾਜ਼ ਹੈ, ਪਾਇਲਟ ਹੀ ਨਹੀਂ, ਨਹੀਂ ਉੱਡਣਾ। ਜਾਂ ਨਕਲੀ ਜਹਾਜ਼ ਹੈ, ਵਿੱਚ ਇੰਜਣ ਜੀਪ ਦਾ, ਛੋਟਾ ਜਿਹਾ ਇੰਜਣ, ਨਹੀਂ ਉੱਡਣਾ। ਨਹੀਂ, ਇਹਨੇ ਵੱਡੀਆਂ ਸਵਾਰੀਆਂ, ਇਹ ਜਹਾਜ਼ ਰੂਪ ਬਣਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੋ ਚੜ੍ਹੇਗਾ ਪਾਰ ਹੋ ਜਾਏਗਾ। ਸੰਸਾਰ ਨੂੰ ਤਾਰਨ ਲਈ ਜੁਗਤੀ ਹੈ, ਜੁਗਤ ਭੁਗਤ ਮੁਕਤ ਸਭ ਕੁਝ ਗੁਰੂ ਕੋਲ ਹੈ। ਜੋ ਗੁਰੂ ਦਾ ਹੈ, ਉਹ ਪਰਮੇਸ਼ਰ ਕੋਲੇ ਆਇਆ ਹੈ। ਕੋਈ ਘਰ ਫੈਕਟਰੀ ਨਹੀਂ ਲੱਗੀ। ਪਰਮੇਸ਼ਰ ਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਸੋ ਲੋੜੀਂਦਾ ਸਮਾਨ ਫ੍ਰੀ 'ਚ ਦਿੱਤਾ ਹੈ। ਸੋ ਮੈਂ ਮੇਰੀ ਛੱਡ ਕੇ, ਇਹ ਮਾਣ ਮੋਹ ਛੱਡ ਕੇ, ਵਿਵਰਜਿਤ ਖੰਡੇ ਧਾਰ ਹੈ। ਇਹ ਰਸਤਾ ਛੱਡਣਾ ਸਾਡੇ ਖੂਨ 'ਚ ਰਚਿਆ ਹੋਇਆ ਹੈ। ਅਸੀਂ ਸਮਾਜ 'ਚੋਂ ਇਹੀ ਸਿੱਖਿਆ ਹੈ। ਸੋ ਜੇ ਤੂੰ ਜ਼ਿੰਦਗੀ 'ਚ ਮਿੱਤਰਾ ਖੁਸ਼ ਹੈ, ਸਾਰੀ ਵੀਡੀਓ ਮੇਰੇ ਵਾਸਤੇ ਹਨ, ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ। ਜੇ ਤੇ ਜ਼ਿੰਦਗੀ 'ਚ ਆਨੰਦ ਹੈ ਤੈਨੂੰ, ਠੀਕ ਹੈ ਮਿੱਤਰਾ, ਨਹੀਂ ਤੇ ਰਸਤਾ ਬਦਲਣਾ ਪੈਣਾ ਹੈ। ਸੋ ਇਹ ਸਰੀਰ ਦੇ ਰੋਗ ਹੋਰ ਹਨ, ਮਨ ਦੇ ਰੋਗ ਹੋਰ ਹਨ। ਸਰੀਰ ਨੂੰ ਦਾ ਹੋਰ ਖੇਲ ਹੈ, ਦੋ ਚੀਜ਼ਾਂ ਨੇ, ਕਿਸੇ ਦੱਸੇ ਨਹੀਂ ਪਤੰਦਰ ਨੇ। ਸੋ ਸਰੀਰ ਦੇ ਰੋਗ ਹੋਰ ਹਨ, ਮਨ ਦੇ ਰੋਗ ਹੋਰ ਹਨ। ਅਸੀਂ ਅੱਜ ਸਾਰੇ ਮਾਨਸਿਕ ਗ੍ਰਸਤ ਹਾਂ। ਪਸ਼ੂ ਜਾਨਵਰ ਤੇ ਮਨੁੱਖ 'ਚ ਕੀ ਫਰਕ ਹੈ? ਸਾਡਾ ਮਨ ਤਗੜਾ ਹੈ। ਇਹ ਜੇ ਇਹ ਘੋੜਾ ਰੂਪ ਹੈ, ਇਹ ਹਾਥੀ ਰੂਪ ਹੈ, ਸਾਰੀਆਂ ਤਾਕਤਾਂ ਹਨ। ਬੰਦਾ ਆਈ ਤੇ ਆ ਜੇ, ਬਹੁਤ ਕੁਛ ਕਰ ਸਕਦਾ। ਇੱਕ ਬੰਦੇ 'ਚ ਹੀ ਬਹੁਤ ਤਾਕਤ ਹੈ। ਪੱਥਰਾਂ ਨਾਲ ਟਕਰਾਉਣ ਦੀ ਹਿੰਮਤ ਰੱਖਦਾ। ਦੇਖੋ, ਪੱਥਰ ਕੱਟ ਕੱਟ ਕੇ ਰਸਤੇ ਬਣੇ, ਸਭ ਕੁਛ ਬਣੇ, ਨਕਸ਼ੇ ਬਣੇ। ਸੋ ਹੌਲੀ ਹੌਲੀ ਅਸੀਂ ਵਿਕਾਸ ਕੀਤਾ। ਪਹਿਲੋਂ ਬਾਂਦਰ ਸੀ ਪੂਛਾਂ ਵਾਲੇ, ਹੁਣ ਵੀ ਅਸੀਂ ਪਸ਼ੂ ਹੀ ਹਾਂ ਦੋ ਲੱਤਾਂ ਵਾਲੇ, ਜੇ ਸਮਝ ਨਾ ਆਈ। ਆਂਹਦੇ ਆਸਤਿਕ ਨਾਸਤਿਕ ਜੇ ਸਾਨੂੰ ਸਮਝ ਨਹੀਂ, ਦੋਵੇਂ ਬਾਜੀ ਹਾਰਾਂਗੇ। ਜੋ ਅਸੀਂ ਕਰਨੇ ਆ ਨਾ ਧਾਰਮਿਕ, ਧਰਮੀ ਨਹੀਂ, ਇਹ ਦੋ ਪੈਸੇ ਵੀ ਨਹੀਂ ਹੈਗੇ। ਸੋ ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਜੀਵਨ 'ਚ ਪ੍ਰੈਕਟੀਕਲ ਜੀਵਨ ਜੀਣਾ ਪਏਗਾ ਜੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਸੋ ਜਿਨ੍ਹਾਂ ਨੇ ਮਿਹਨਤਾਂ ਕਰਨਗੇ, ਮਸ਼ੱਕਤ ਘਾਲਣਗੇ, ਸੋ ਹੱਕ ਦੀ ਕਮਾਈ ਕਰਨਗੇ, ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਉਹ ਹਮੇਸ਼ਾ ਬਾਜੀ ਜਿੱਤ ਕੇ ਜਾਣਗੇ ਜੀ। ਸੋ ਜਿੱਥੇ ਚੁੰਝ ਦਿੱਤੀ ਹੈ, ਪੇਟ ਦਿੱਤਾ ਹੈ, ਉੱਥੇ ਰਿਜ਼ਕ ਵੀ ਦਿੱਤਾ ਹੈ। ਪਾਣੀ ਹੋ ਸਕਦਾ ਹਰ ਜਗ੍ਹਾ ਮਿਲੇ, ਰੋਟੀ ਲਈ ਭੱਜਣਾ ਪਏਗਾ, ਭੱਜ ਨੱਸ ਕਰਨੀ ਪਏਗੀ। ਕਾਹੇ ਰੇ ਮਨ ਚਿਤਵੈ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪਤਨ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ। ਸੂਕੇ ਕਾਸ਼ਟ ਹਰਿਆ। ਰਹਾਉ। ਜਨਨ ਪਿਤਾ ਲੋਕ ਸੁਤ ਬੰਤਾ, ਕੋਇ ਨ ਕਿਸ ਕੀ ਧਰਿਆ। ਸਿਰ ਸਿਰ ਰਿਜ਼ਕ ਸੁਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊਡੇ ਊਡ ਆਵੈ ਸੋ ਕੋਸਾ, ਤਿਸ ਪਾਛੈ ਬਚਰੇ ਛਰਿਆ। ਤਿਨ ਕਵਨ ਖਿਲਾਵੈ ਕਵਨ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਸੋ ਧਰਤੀ ਚੋਂ ਖਜ਼ਾਨੇ ਕੱਢ ਰਹੇ ਸੀ।
ਮੁੱਕ ਜਾਣੇ ਚਾਹੀਦੇ ਸੀ, ਨਹੀਂ। ਜਦੋਂ ਦੀ ਹੋਸ਼ ਸੰਭਾਲੀ, ਕਣਕਾਂ ਬੀਜ ਰਹੇ ਹਾਂ, ਫਸਲ ਕੱਢ ਰਹੇ ਹਾਂ, ਸਗੋਂ ਵੱਧ ਰਿਹਾ ਹੈ, ਪਹਿਲੋਂ ਨਦੀਨ ਹੀ ਹੋ ਜਾਂਦੇ ਸੀ। ਸੋ ਜਿਉਂ ਜਿਉਂ ਅਕਲ ਆ ਰਹੀ ਹੈ, ਇੱਕੋ ਵਾਰੀ ਧਰਤੀ 'ਚ ਪਾਏ ਹਨ ਪਰਮੇਸ਼ਰ ਨੇ ਖਜ਼ਾਨੇ। ਸਾਰਿਆਂ ਦਾ ਉਹਨੇ ਰੋਜੀ ਰੋਟੀ ਦਾ ਬੰਦੋਬਸਤ ਕੀਤਾ ਹੈ। ਹਰੀ ਨੂੰ ਸਮਝਣਾ ਪਏਗਾ, ਜੋ ਸਾਰਿਆਂ ਨੂੰ ਹਰੀ ਹਰਿਆ ਭਰਿਆ ਕਰਨ ਵਾਲਾ ਹੈ। ਸਾਡੇ ਇਹ ਸੁੱਕੇ ਹੋਏ ਹਿਰਦੇ ਨਹੀਂ, ਗੁਰੂ ਤੋਂ ਬਿਨਾਂ ਨਹੀਂ। ਕੋਈ ਵੀ ਕੰਮ ਸਿੱਖਣਾ ਹੈ, ਗੁਰੂ ਦੀ ਲੋੜ ਹੈ, ਉਸਤਾਦ ਦੀ ਲੋੜ ਹੈ। ਦਹੀਂ ਵੀ ਅਕਲ ਤੋਂ ਬਿਨਾਂ ਦਹੀਂ ਵੀ ਨਹੀਂ ਜੰਮਣਾ, ਜਾਗ ਲਾਈ ਨਹੀਂ। ਸੋ ਸੰਤ ਮਾਖਣ ਖਾਂਦੇ ਹਨ, ਅਸੀਂ ਲੱਸੀ ਪੀਂਦੇ ਹਾਂ। ਸੰਤ ਪਹੁੰਚੇ ਹੋਏ ਦਾ ਨਾਂ ਹੈ। ਆਹ 36, 35 ਭਗਤ ਬੈਠੇ ਹਨ, ਸੰਤ ਬੈਠੇ ਹਨ ਜੀ। ਸੋ ਅਸੀਂ ਘਰ ਨੂੰ, ਰਸਤੇ ਨੂੰ ਪੜਾਅ ਸਮਝ ਪਏ ਨਹੀਂ, ਯੂ ਟਰਨ ਕਰਨਾ ਸੀ। ਸੰਸਾਰ 'ਚ ਤੇ ਇਹੀ ਪਿੱਟ ਸਿਆਪਾ ਹੈ। ਸੋ ਪਰਲੀ ਸੜਕ ਤੇ ਆ ਜਾ ਤੂੰ, ਪਿਛਾਂਹ ਵੀ ਨਹੀਂ ਮੁੜਨਾ। ਯੂ ਟਰਨ ਕਰਕੇ ਭਗਤਾਂ ਵਾਲੇ ਪਾਸੇ ਆ ਜਾ। ਵਿਰਲੇ ਵਿਰਲੇ ਹਨ ਇੱਧਰ, ਕਰੋੜਾਂ 'ਚ ਕੋਈ ਹੈ। ਇੱਧਰ ਮੌਜ ਹੀ ਮੌਜ ਹੈ, ਕੋਈ ਭੀੜ ਨਹੀਂ, ਆਨੰਦ ਹੀ ਹੈ, ਆਨੰਦ ਹੀ ਹੈ। ਭਗਤ ਕੀ ਹੋਰ ਪੈਟਰੋਲ ਨਾਲ ਚੱਲਦੇ ਨੇ, ਹੋਰ ਕੁਛ ਛਕਦੇ ਨਹੀਂ। ਸੋ ਉਹ ਸਾਰੇ ਸੰਸਾਰ ਦੀ ਸੋਚ ਕਰਦੇ ਹਨ, ਬਹੁਤ ਪਾਵਰ ਰੱਖਦੇ ਹਨ। ਇੱਕ ਪਹੁੰਚੀ ਹੋਈ ਹਸਤੀ ਬਹੁਤ ਤਾਕਤ ਰੱਖਦੀ ਹੈ ਜੀ। ਇਹ ਨਕਲੀ ਜਹਾਜ਼ ਨਹੀਂ ਉੱਡਣਾ। ਸੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਗੁਰਮਤਿ, ਇਹ ਗੁਰਬਾਣੀ ਬਖਸ਼ੀ ਹੈ। ਉਦੋਂ ਕੰਪਿਊਟਰ ਹੋਰ ਸਿਸਟਮ ਨਹੀਂ ਸੀ, ਹੱਥ ਨਾਲ ਲਿਖਿਆ ਜਾਂਦਾ ਸੀ ਇਤਿਹਾਸ, ਉਦੋਂ ਸਿਸਟਮ ਹੀ ਇਹ ਸੀ। ਸੋ ਗੁਰਬਾਣੀ ਸਾਰੇ ਸੰਸਾਰ 'ਚ ਸੰਵਿਧਾਨ ਚੱਲ ਸਕਦਾ ਹੈ। ਸੋ ਲਾਗੂ ਕਰਨਾ ਪਏਗਾ ਜੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਮੈਂ ਬੰਦਾ ਬਣ ਗਿਆ, ਦੁਨੀਆ ਬਣ ਗਈ ਜੀ। ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ ਲੈਣਾ, ਬਖਸ਼ ਨਾਲ ਬਖਸ਼ ਲੈਣਾ ਜੀ। ਸੰਗਤ ਕਰਨੀ ਪਏਗੀ, ਇਹ ਸਿੱਖਣ ਵਾਲੀ ਬਿਰਤੀ ਬਣਨੀ ਪਏਗੀ। ਕਿਤੇ ਕੀਰਤਨ ਸਿੱਖਣ ਵਾਸਤੇ ਗਿਆ, ਉਹ ਕਹਿੰਦਾ ਮੈਨੂੰ ਆਹ ਵੀ ਆਉਂਦਾ, ਆਹ ਵੀ ਆਉਂਦਾ, ਆਹ ਵੀ ਆਉਂਦਾ। ਉਸਤਾਦ ਕਹਿੰਦਾ ਆਉਂਦਾ ਤੇ ਤੂੰ ਇੱਥੇ ਕੀ ਲੈਣ ਆਇਆ? ਭੋਲਾ ਬਣਨਾ ਪਏਗਾ। ਜੇ ਸਾਨੂੰ ਕੁਛ ਆਉਂਦਾ ਹੈ, ਵੇਖ ਲਏਗਾ ਸਾਡਾ ਉਸਤਾਦ ਗੁਰੂ, ਸਾਨੂੰ ਜੇ ਆਉਂਦਾ, ਅਸੀਂ ਫੁਕਰੇ ਹਾਂ। ਸੋ ਦੋ ਪੈਸੇ ਹੁੰਦੇ ਆ, 200 ਪੈਸਾ ਵਿਖਾਈ ਦਿੰਦੇ ਆ। ਠੀਕ ਹੈ, ਵਿਦੇਸ਼ ਵਾਲਿਆਂ ਨੇ ਸਮਝ ਲਿਆ, ਅਸੀਂ ਇੱਥੇ ਢੋਲ, ਮਰਦੰਗ, ਤਬਲੇ ਵਜਾਉਂਦੇ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।